ਚੌਥਾ ਬਜਟ ਕੱਲ ਪੇਸ਼ ਹੋਇਆ।
ਜੀ।
ਤੁਸੀਂ ਸਾਰੇ ਜਰਾ ਔਰ ਸਾਰੇ ਪੰਜਾਬੀ ਵੀ ਆਪਣੀ ਯਾਦਾਸ਼ਤ ਨੂੰ ਜਰਾ ਰਿਵਾਈਂਡ ਕਰਨ। ਅੱਜ ਤੋਂ ਤਿੰਨ ਸਾਲ ਪਹਿਲਾਂ ਜਦ ਇਹ ਸਰਕਾਰ ਬਣੀ ਹੈ, ਬਣਨ ਤੋਂ ਪਹਿਲਾਂ ਪੰਜ ਮੁੱਦੇ ਸੀ ਜਿਨ੍ਹਾਂ ਨੂੰ ਪ੍ਰਮੁੱਖਤਾ ਦੇ ਤੌਰ ਤੇ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਰੱਖਿਆ। ਉਹਨਾਂ ਚੋਂ ਇੱਕ ਮੁੱਦਾ ਸੀ ਹੈਲਥ, ਸਿੱਖਿਆ, ਦਿੱਲੀ ਦਾ ਮਾਡਲ। ਦੂਜਾ ਮੁੱਦਾ ਸੀ ਤੀਹ ਦਿਨਾਂ 'ਚ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਨਾ। ਤੀਸਰਾ ਮੁੱਦਾ ਸੀ ਵੀਹ ਹਜ਼ਾਰ ਕਰੋੜ ਰੁਪਇਆ ਮਾਈਨਿੰਗ ਤੋਂ ਪ੍ਰਾਪਤ ਕਰਨਾ ਐਕਸਾਈਜ਼ ਦੇ ਰੂਪ 'ਚ। ਇਹਦੇ ਕਿਸੇ ਵੀ ਮੁੱਦੇ ਦੇ ਉੱਤੇ ਇਹਦਾ ਅਸੀਂ ਅਗਰ ਵਿਚਾਰ ਕਰੋਗੇ ਤੇ ਕੋਈ ਵੀ ਮੁੱਦਾ ਐਸਾ ਨਹੀਂ ਹੈ ਜਿਹਦੇ ਤੇ ਇਹ ਸਰਕਾਰ ਜਿਹੜੀ ਹੈ ਉਹ ਖਰੀ ਉਤਰੀ ਹੋਏ। ਪੰਜਵਾਂ ਮੁੱਦਾ ਇਹਨਾਂ ਦਾ ਸੀ ਕਿ ਭੈਣਾਂ ਨੂੰ ਗਿਆ ਇੱਕ ਹਜ਼ਾਰ ਰੁਪਇਆ ਦੇਣਾ, ਔਰ ਉਹਦੇ ਲਈ ਜਦੋਂ ਇਹਨਾਂ ਨੂੰ ਸਵਾਲ ਕੀਤਾ ਗਿਆ ਕਿ ਰੈਵਨਿਊ ਕਿੱਥੋਂ ਆਏਗਾ, ਤੇ ਇਹਨਾਂ ਦੇ ਸੁਪਰੀਮੋ ਕੇਜਰੀਵਾਲ ਨੇ ਕਿਹਾ ਸੀ ਕਿ ਮੈਂ ਬਾਨੀਆਂ ਦਾ ਪੁੱਤਰ ਹਾਂ, ਮੈਨੂੰ ਪਤਾ ਹੈ ਕਿ ਵੀਹ ਹਜ਼ਾਰ ਕਰੋੜ ਰੁਪਇਆ ਤੇ ਅਸੀਂ ਇਹ ਜਿਹੜੀ ਮਾਈਨਿੰਗ ਦੀ ਧਾਂਦਲੀ ਹੈ ਇਹਨੂੰ ਖਤਮ ਕਰਾਂਗੇ, ਮਾਈਨਿੰਗ ਪਾਲਿਸੀ ਲਿਆਵਾਂਗੇ, ਉਹਦੇ ਤੋਂ ਆ ਜਾਣਾ ਤੇ ਦਸ ਹਜ਼ਾਰ ਕਰੋੜ ਰੁਪਇਆ ਸਾਨੂੰ ਚਾਹੀਦਾ ਭੈਣਾਂ ਲਈ। ਹੁਣ ਮੈਨੂੰ ਇੱਕ ਇਹ ਪ੍ਰਸ਼ਨ ਪੈਦਾ ਹੁੰਦਾ ਹੈ, ਤੇ ਉਹ ਬਾਨੀਆਂ ਜੀ ਦੇ ਪੁੱਤਰ ਹੀ ਨੇ, ਹਿਸਾਬ ਕਿਤਾਬ ਲਾ ਕੇ ਹੀ ਦੱਸਿਆ ਹੋਣਾ, ਇਹ ਜਿਹੜਾ ਤਿੰਨ ਸਾਲ ਦਾ ਵੀਹ ਵੀਹ ਹਜ਼ਾਰ ਕਰੋੜ ਰੁਪਇਆ ਆਣਾ ਸੀ ਇਹ ਕਿੱਥੇ ਗਿਆ? ਜੇ ਆਇਆ ਤੇ ਫਿਰ ਕਿਹਨਾਂ ਦੀਆਂ ਜੇਬਾਂ 'ਚ ਗਿਆ? ਭੈਣਾਂ ਕੋਲ ਤਾਂ ਗਿਆ ਨਹੀਂ। ਸਿੱਖਿਆ ਦੀ ਹਾਲਤ, ਇਹਨਾਂ ਨੇ ਦਿੱਲੀ ਮਾਡਲ ਵਾਕਈ ਪੂਰੀ ਤਰ੍ਹਾਂ ਨਾਲ ਅਪਣਾਇਆ, ਚਾਹੇ ਉਹ ਸਿੱਖਿਆ ਦਾ ਖੇਤਰ ਹੋਏ ਚਾਹੇ ਹੈਲਥ ਦਾ ਖੇਤਰ ਹੋਏ। ਪੰਜ ਪੰਜ ਦਸ ਦਸ ਚੀਜ਼ਾਂ ਠੀਕ ਕਰ ਲਓ, ਐਡਵਰਟਾਈਜ਼ਮੈਂਟ ਦੇ ਲਈ ਉਹਦੀਆਂ ਫੋਟੋਆਂ ਖਿੱਚ ਲਓ। ਅੱਜ ਮੈਂ ਚੈਲੰਜ ਕਰਦਾ ਤੁਹਾਡੇ ਮਾਧਿਅਮ ਨਾਲ, ਜ਼ਿਲ੍ਹਾ ਇਹ ਚੁਣ ਲੈਣ, ਆਓ ਜ਼ਿਲ੍ਹਿਆਂ ਦੇ ਸਕੂਲਾਂ 'ਚ ਚਲੀਏ, ਉੱਥੇ ਦੇਖੀਏ ਜਾ ਕੇ ਕਿੰਨੇ ਪ੍ਰਿੰਸੀਪਲ ਨਹੀਂ ਹੈਗੇ, ਕਿੰਨੇ ਟੀਚਰ ਨਹੀਂ ਹੈਗੇ, ਕਿੰਨੀ ਜਗ੍ਹਾ ਹੈਡਮਾਸਟਰ ਨਹੀਂ ਹੈਗੇ। ਆਪਣਾ ਪਤਾ ਲੱਗ ਜਾਏਗਾ ਕਿ ਸਿੱਖਿਆ ਦਾ ਕੀ ਮਿਆਰ ਹੈ। ਇਹਨਾਂ ਨੇ ਵਾਅਦਾ ਕੀਤਾ ਸੀ ਹਰ ਪਿੰਡ 'ਚ ਮੁਹੱਲਾ ਕਲੀਨਿਕ ਬਣਾਵਾਂਗੇ, ਇਹੀ ਵਾਅਦਾ ਕੀਤਾ ਸੀ, ਝੂਠ ਤਾਂ ਨਹੀਂ ਬੋਲ ਰਿਹਾ ਮੈਂ। ਬਾਅਦ 'ਚ ਮੁੱਕਰੇ, ਇਹਨਾਂ ਨੇ ਕਿਹਾ ਛੇ ਹਜ਼ਾਰ ਬਣਾਵਾਂਗੇ, ਠੀਕ ਹੈ। ਹੁਣ ਤਾਂ ਕਿੰਨੇ ਬਣੇ ਆ? ਅੱਠ ਸੌ ਇਕਿਆਸੀ। ਅੱਠ ਸੌ ਇਕਿਆਸੀਆਂ ਵਿੱਚੋਂ ਵੀ ਪੰਜ ਸੌ ਇਕਾਹਠ ਕੇਂਦਰ ਸੈਂਟਰ ਦੇ ਸੀ, ਉਹਨਾਂ ਨੂੰ ਦੇ ਦਿੱਤੇ। ਹੁਣ ਨਵੇਂ ਇਹਨਾਂ ਨੇ ਕਿਹਾ ਇੱਕ ਸੌ ਪੈਂਹਠ ਹੋਰ ਬਣਾਵਾਂਗੇ। ਇਸ ਤੋਂ ਵੱਡਾ ਧੋਖਾ ਕੀ ਹੈ? ਚਾਰ ਪੰਜ ਹਸਪੀਟਲ ਠੀਕ ਕਰਨ ਨਾਲ ਉਹ ਨਹੀਂ ਠੀਕ ਹੋ ਜਾਂਦੀ ਹੈਲਥ ਵਿਵਸਥਾ। ਆਓ ਮੇਰੇ ਨਾਲ, ਮੇਰੇ ਹੀ ਪਠਾਨਕੋਟ ਦਾ ਹਸਪੀਟਲ ਚੁਣ ਲਓ, ਐਮ ਐਸ ਡਾਕਟਰ ਨਹੀਂ ਹੈਗਾ ਅੱਜ ਵੀ, ਰੇਡੀਓਲੋਜਿਸਟ ਵੀ ਨਹੀਂ ਹੈਗਾ।
ਸਰਕਾਰ ਕਹਿ ਰਹੀ ਸਰਕਾਰ ਕਹਿ ਰਹੀ ਹੈ ਕਿ ਸਿਹਤ ਬੀਮਾ ਦੇ ਵਿੱਚ ਪੰਜ ਲੱਖ ਦਾ ਇਲਾਜ ਪਹਿਲਾਂ ਹੁੰਦਾ ਸੀ, ਹੁਣ ਦਸ ਲੱਖ ਦਾ ਹਰ ਇੱਕ ਦਾ ਹੋਏਗਾ।
ਪੰਜ ਲੱਖ ਤਾਂ ਮੋਦੀ ਸਾਹਿਬ ਪਹਿਲਾਂ ਹੀ ਦੇ ਰਹੇ ਆ, ਪੰਜ ਲੱਖ ਜੋੜਿਆ। ਲੇਕਿਨ ਜਿਹੜੀ ਚਿੰਤਾ ਦਾ ਵਿਸ਼ੇ ਹੈ, ਇਹ ਜਿਹੜਾ ਮਾਈਨਿੰਗ ਦਾ ਇਹ ਕਹਿੰਦੇ ਸੀ, ਇੱਕ ਵੀਡੀਓ ਚਲਦੀ ਵੀ ਹੈ, ਕਿਸੇ ਨੇ ਦੇਖੀ ਹੈ? ਇਹਨਾਂ ਦਾ ਇਕਲੌਤਾ ਐਮ ਐਲ ਏ ਹੈ ਜੰਮੂ ਕਸ਼ਮੀਰ ਦੇ ਅੰਦਰ, ਉਹ ਵਿਧਾਨ ਸਭਾ 'ਚ ਕੀ ਬੋਲ ਰਿਹਾ ਪਤਾ? ਮੇਰੇ ਪੰਜਾਬ ਨੂੰ ਬਦਨਾਮੀ ਹੋ ਰਹੀ ਹੈ, ਮੈਂ ਚਿੰਤਿਤ ਹਾਂ। ਮੈਂ ਇਹਨਾਂ ਨੂੰ ਕਹਿੰਦਾ ਕਿ ਫਲੋਰ ਦੇ ਉੱਤੇ ਕੋਈ ਜਣਾ ਖੜੇ ਹੋ ਕੇ ਜਵਾਬ ਦੇਵੇ। ਉਹ ਕਹਿੰਦਾ ਇਲੀਗਲ ਮਾਈਨਿੰਗ ਪੰਜਾਬ ਵਾਲੇ ਆ ਕੇ ਇੱਥੇ ਕਰਦੇ ਪਏ ਨੇ ਤੇ ਇੱਥੋਂ ਬਜਰੀ ਬੁਜਰੀ ਜਾਂਦੀ ਹੈ, ਬਦਲੇ ਦੇ ਅੰਦਰ ਚਿੱਟਾ ਸਪਲਾਈ ਹੋ ਰਿਹਾ। ਇਸ ਤੋਂ ਜ਼ਿਆਦਾ ਦੁਰਭਾਗਿਆਪੂਰਨ ਗੱਲ ਹੋਰ ਕੀ ਹੋ ਸਕਦੀ ਹੈ? ਇੱਕ ਗੱਲ ਹੋਰ ਸਰਕਾਰ ਨੇ ਮੰਨੀ ਹੈ, ਮੈਂ ਇੱਕ ਗੱਲ ਤਾਂ ਮੈਂ ਖੁਸ਼ ਹਾਂ ਇਹਨਾਂ ਤੇ, ਇਹਨਾਂ ਨੇ ਤੀਹ ਦਿਨ ਚ ਨਸ਼ਾ ਸਮਾਪਤ ਕਰਨਾ ਸੀ, ਪਰ ਯੁੱਧ ਸ਼ੁਰੂ ਕਦੋਂ ਕਰ ਰਹੇ ਨੇ? ਤਿੰਨ ਸਾਲ ਬਾਅਦ। ਇਹਦਾ ਮਤਲਬ ਤਿੰਨ ਸਾਲ ਨਸ਼ਿਆਂ ਨੂੰ, ਨਸ਼ੇ ਦੇ ਵਪਾਰੀਆਂ ਨੂੰ ਪਨਪਨ ਦਿੱਤਾ। ਇਹਨਾਂ ਦਾ ਬਜਟ, ਹਾਂ ਇੱਕ ਗੱਲ ਦੇ ਹੋਰ ਨੰਬਰ ਹੈਗੇ ਆ, ਚੀਮਾ ਸਾਹਿਬ ਦਾ ਭਾਸ਼ਣ ਜ਼ੋਰਦਾਰ ਸੀ, ਉਹਨਾਂ ਨੇ ਵੀ ਸੋਚਿਆ ਗੱਲੀ ਬਾਤੀ ਕੜਾਹ ਬਣਾਉਣਾ ਤੇ ਮਿੱਠਾ ਕਿਉਂ ਘੱਟ ਪਾਉਣਾ।